ਗਲਤ ਤਰੀਕੇ ਨਾਲ ਚਲਾਇਆ ਜਾ ਰਿਹਾ ਨਸ਼ਾ ਛਡਾਊ ਕੇਂਦਰ ਪੁਲਸ ਵੱਲੋਂ ਕੀਤਾ ਗਿਆ ਸੀਲ ਅਤੇ ਇਸ ਦੇ ਵਿੱਚ ਨਸ਼ਾ ਛਡਣ ਵਾਲੇ 12 ਤੋਂ 15 ਵਿਅਕਤੀਆਂ ਨੂੰ ਕੀਤਾ ਮਾਪਿਆਂ ਦੇ ਹਵਾਲੇ ਐਸਐਸਪੀ ਨੇ ਦਿੱਤੀ ਜਾਣਕਾਰੀ ਮਲੇਰ ਕੋਟਲਾ ਦੇ ਐਸਐਸਪੀ ਗਗਨ ਅਜੀਤ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਮਲੇਰ ਕੋਟਲਾ ਦੇ ਨੇੜੇ ਇਲਾਕੇ ਦੇ ਵਿੱਚ ਇੱਕ ਵਿਅਕਤੀ ਵੱਲੋਂ ਗਲਤ ਤਰੀਕੇ ਦੇ ਨਾਲ ਨਸ਼ਾ ਛਡਾਊ ਕੇਂਦਰ ਜਿਹੜਾ ਉਹ ਚਲਾਇਆ ਜਾ ਰਿਹਾ ਸੀ ਜਿਸ ਨੂੰ ਲੈ ਕੇ ਉਹਨਾਂ ਵੱਲੋਂ ਰੇਡ ਕੀਤੀ ਗਈ ਅਤੇ ਉਸ ਤੋਂ ਬਾਅਦ ਇਸ ਨੂੰ ਸੀਲ ਕੀਤਾ ਗਿਆ ਜਿਸ ਦੇ ਵਿੱਚ 12 ਤੋਂ 15 ਵਿਅਕਤੀ ਜਿਹੜੇ ਸੀ ਨਾ ਉਹ ਦਾਖਲ ਸਨ ਅਤੇ ਉਹਨਾਂ ਨੂੰ ਉਹਨਾਂ ਦੇ ਮਾਪਿਆਂ ਦੇ ਹਵਾਲੇ ਕੀਤਾ ਗਿਆ ਤੇ ਨਾਲ ਉਹਨਾਂ ਨੂੰ ਅਪੀਲ ਵੀ ਕੀਤੀ ਗਈ ਕਿ ਜਿਹੜੇ ਨਸ਼ਾ ਛਡਾਊ ਕੇਂਦਰ ਸਹੀ ਜਾਣ ਉਹਨਾਂ ਦੇ ਵਿੱਚ ਇਹਨਾਂ ਨੂੰ ਦਾਖਲ ਕਰਵਾਇਆ ਜਾਵੇ ਆ ਉਸ ਨੂੰ ਸਨੋਣਾ ਕੀ ਕਹਿੰਦੇ ਨੇ ਐਸਐਸਪੀ ਮਰੀਲ ਕੋਟਲਾ ਗਗਨ ਅਜੀਤ ਸਿੰਘ ਕੱਲ ਸਰਪਕੁਲਿਟੀ ਇਨਫੋਰਮੇਸ਼ਨ ਆਈ ਸੀ ਜਿਹੜੀ ਪੰਜਾਬ ਸਰਕਾਰ ਮਾਨਯੋਗ ਸੀਐਮ ਸਾਹਿਬ ਤੇ ਡੀਜੀ ਪੰਜਾਬ ਬੜੇ ਗੰਭੀਰ ਨੇ ਨਸ਼ਾ ਲੈ ਕੇ ਜਿਹੜੀ ਡਰਾਈਵ ਚੱਲ ਰਹੀ ਹੈ ਉਹਦੇ ਵਿੱਚ ਇੱਕ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਵੀ ਜਿਹੜਾ ਇਲੀਗਲ ਗਲਤ ਤਰੀਕੇ ਨਾਲ ਨਸ਼ਾ ਛਡਾਊ ਕੇਂਦਰ ਚ ਲਾਇਆ ਜਾ ਰਿਹਾ ਹੈ ਇਹ ਪਿੰਡ ਚੌਂਦਾ ਦੇ ਵਿੱਚ ਇੱਕ ਫਕੀਰ ਮੁਹੰਮਦ ਨਾ ਦਾ ਬੰਦਾ ਜਿਹੜਾ ਥੋੜਾ ਜਿਹਾ ਦੇ ਕ੍ਰਿਮੀਨਲ ਬੈਕਗ੍ਰਾਉਂਡ ਉੱਤੇ ਪਹਿਲੇ ਵੀ ਐਫਆਈਆਰ ਦਰਜ ਹੈ ਐਨਡੀ ਦੀਆਂ ਵੀ ਉਹ ਗਲਤ ਤਰੀਕੇ ਨਾਲ ਅवैध ਤਰੀਕੇ ਨਾਲ ਉੱਥੇ ਬੰਦੇ ਦਾਖਲ ਨੇ ਤੇ ਗਲਤ ਤਰੀਕੇ ਨਾਲ ਡੀਡਿਕਸ਼ਨ ਸੈਂਟਰ ਚ ਚਲਾ ਰਿਆ। ਮੌਕੇ ਤੇ ਜਦੋਂ ਗੱਲਬਾਤ ਕੀਤੀ ਡੀਐਸਪੀ ਦਵਿੰਦਰ ਐਸਐਚਓ ਅਮਰਗੜ ਤੇ ਨਾਲ ਐਸਡੀਐਮ ਜਿਹੜੇ ਹੈਗੇ ਨੇ ਸੁਰਿੰਦਰ ਕੌਰ ਜੀ ਇਹਨਾਂ ਦੀ ਟੀਮ ਉੱਥੇ ਮੌਕੇ ਤੇ ਪਹੁੰਚੀ ਤੇ ਉੱਥੇ ਜਦੋਂ ਮੌਕੇ ਦੇਖਿਆ ਵੀ 12-13 ਬੰਦੇ ਐਡਮਿਟ ਸੀਗੇ ਤੇ ਉਹਨਾਂ ਨੂੰ ਮੌਕੇ ਤੋਂ ਰਿਹਾ ਕਰਾਇਆ ਤੇ ਉਹ ਅਸੀਂ ਅੱਗੋਂ ਉਹਨਾਂ ਨੂੰ ਸੀਲ ਕੀਤਾ। ਜਿਹੜਾ ਕਿ ਮੁਹੰਮਦ ਫਕੀਰ ਮੁਹੰਮਦ ਹੈ ਇਹਨੇ ਅੱਗੋਂ ਰੈਂਟ ਤੇ ਦਿੱਤਾ ਵਾ ਅਸੀਂ 4 ਬੰਦਿਆਂ ਨੂੰ ਜਿਹਦੇ ਵਿੱਚ ਹਰਵਿੰਦਰ ਸਿੰਘ ਮਨਪ੍ਰੀਤ ਸਿੰਘ ਇਕੰਪ੍ਰੀਤ ਤੇ پرویز ਇਹ ਕੁਝ ਬੰਦੇ ਹੈਗੇ ਆ ਗੜ ਸ਼ੰਕਰ ਦੇ ਤੇ ਕੁਝ ਬੰਦੇ ਹੈਗੇ ਆ ਬਾਸੋਂ ਦੇ ਇਹ ਗਲਤ ਤਰੀਕੇ ਨਾਲ ਚਲਾ ਰਹੇ ਸੀ ਤੇ ਉਹਨਾਂ ਨੂੰ ਮੌਕੇ ਤੇ ਸੀਲ ਕੀਤਾ ਗਿਆ ਸਰ ਕਿਹੜੇ ਵੀ ਨਹੀਂ ਤਾਰਾਂ ਲੱਗੀਆਂ ਇਹਦੇ ਤੇ ਹੁਣ ਸੀਲ ਕਰਤਾ ਹੈਗਾ ਇਹਦੇ ਚ ਹੁਣ ਜਦੋਂ ਐਸਡੀਐਮ ਵੱਲੋਂ ਰਿਪੋਰਟ ਬਣਾਈ ਕਰ ਆਉਗੀ ਤੇ ਉਸ ਨਾਲ ਜੋ ਵੀ ਬੰਦੀ ਕਾਰਵਾਈ ਕੀਤੀ ਜਾਊਗੀ ਸਰ ਇਨਲੀਗਲ ਕੋਈ ਮੈਡੀਸਨ ਵਗੈਰਾ ਪੋਲੀਟੀਕਲ ਮੈਡੀਸਨ ਕੁਸ਼ਨ ਉਸ ਤੇ ਸੀਲ ਕੀਤੀਆਂ ਗਈਆਂ ਕਿਉਂਕਿ ਮੌਕੇ ਤੇ ਉਹਦੀ ਵੀਡੀਓਗ੍ਰਾਫੀ ਹੋਈ ਹੈ ਬਾਅਦ ਚੋਂ ਪ੍ਰੋਪਰ ਤਰੀਕੇ ਨਾਲ ਜੋ ਕਾਰਵਾਈ ਹਸਾਮ ਨਾਲ ਲੀਕ ਅਪਣਾ ਨੂੰ ਲੌਕ ਕਰਕੇ ਉਹਨੂੰ ਸੀਲ ਕੀਤਾ ਗਿਆ ਸਰ ਕੀ ਹਾਲਾਤ ਸੀ ਮੌਕੇ ਦੇ ਉੱਤੇ ਕੋਈ ਕਿੰਨੇ ਬੰਦੇ ਉੱਤੇ ਐਡਮਿਟ ਸੀ ਇੱਥੇ 12 ਤੋਂ 15 ਬੰਦੇ ਐਡਮਿਟ ਸੀਗੇ ਉਹਨਾਂ ਦੇ ਵਾਰਸਾਂ ਦੇ ਹਵਾਲੇ ਕੀਤਾ ਗਿਆ ਤੇ ਉਹਨਾਂ ਨੂੰ ਸਹੀ ਤਰੀਕੇ ਨਾਲ ਦੱਸਿਆ ਗਿਆ ਕਿਉਂਕਿ ਉਹਨਾਂ ਦੀ ਆਈਡੈਂਟੀ ਅਸੀਂ ਡਿਸਕਲੋਜ਼ ਨਹੀਂ ਕਰ ਸਕਦੇ ਤੇ ਉਹਦੇ ਵਿੱਚ ਅਸੀਂ ਉਹਨਾਂ ਨੂੰ ਸਹੀ ਤਰੀਕੇ ਨਾਲ ਗਾਈਡ ਕੀਤਾ ਵੀ ਜਿਹੜੀ ਸਰਕਾਰ ਦੀਆਂ ਹਦਾਇਤਾਂ ਦੇ ਹਿਸਾਬ ਨਾਲ ਜਿਹੜੇ ਐਡਿਕਸ਼ਨ ਸੈਂਟਰ ਹੈ ਉਹਨਾਂ ਨੂੰ ਉੱਥੇ ਦਾਖਲ ਕੀਤਾ ਜਾਵੇ ਤਾਂ ਕਿ ਉਹਨਾਂ ਦਾ ਪ੍ਰੋਪਰ ਵਧੀਆ ਤਰੀਕੇ ਨਾਲ ਇਲਾਜ ਕੀਤਾ ਜਾ ਸਕੇ। ਸਰ ਇਸ ਤਰ੍ਹਾਂ ਦੇ ਡੀਡਿਕਸ਼ਨ ਸੈਂਟਰ ਜ਼ਿਲ੍ਹੇ ਦੇ ਵਿੱਚ ਹੋਰ ਵੀ ਚੱਲ ਰਹੇ ਹੋਣਗੇ। ਕੀ ਉਹਨਾਂ ਨੂੰ ਫਾਈਂਡ ਆਊਟ ਕਰਤੇ ਕਾਰਵਾਈ ਪਿੱਛੇ ਜੇ ਪਿੱਛੇ 6-7 ਮਹੀਨੇ ਪਹਿਲੇ ਵੀ ਚੱਲ ਰਿਹਾ ਸੀ ਉਹ ਵੀ ਅਸੀਂ ਸੀਲ ਕੀਤਾ ਤੇ ਹੁਣ ਜਦੋਂ ਜਿਹੜਾ ਵੀ ਸਾਡੇ ਧਿਆਨ ਜਾਂਦਾ ਹੈ ਤੇ ਅਸੀਂ ਆਪਣੇ ਵੱਲੋਂ ਵੀ ਲੋਕਾਂ ਨੂੰ ਦੱਸਦੇ ਹਾਂ ਵੀ ਜੇ ਕੋਈ ਸਦੇ ਇਲਾਕੇ ਪਿੰਡ ਦੇ ਵਿੱਚ ਕੋਈ ਸ਼ਹਿਰ ਦੇ ਵਿੱਚ ਚੱਲ ਰਿਹਾ ਉਹ ਸਾਨੂੰ ਸੂਚਿਤ ਕਰਨ ਤਾਂ ਕਿ ਅਸੀਂ ਇਦਾਂ ਦੇ ਗਲਤ ਤਰੀਕੇ ਦੇ ਡਿਡਿਕਸ਼ਨ ਸੈਂਟਰ ਬੰਦ ਕਰ ਸਕੀਏ ਸਰ ਲੱਗਦਾ ਸਰ ਸਮੇਂ-ਸਮੇਂ ਤੇ ਸਰਚ ਵੀ ਕੀਤਾ ਜਾਂਦਾ ਜੀ ਇਹਨਾਂ ਸੈਂਟਰਾਂ ਬਾਰੇ ਕੀਤਾ ਜਾਂਦਾ ਇਹਨਾਂ ਦਾ ਪ੍ਰੋਪਰ ਜਿਹੜੇ ਸਰਕਾਰੀ ਹੈਗੇ ਉਹਨਾਂ ਦੇ ਰਿਕਾਰਡ ਹੁੰਦਾ ਆਪਣਾ ਜਿਹੜਾ ਸੀਐਮਓ ਦੇ ਆਫਿਸ ਉਤੋਂ ਹੀ ਸਾਰਾ ਇਹ ਹੁੰਦਾ ਪਰ ਇਹ ਗਲਤ ਤਰੀਕੇ ਨਾਲ ਚਲਾ ਰਹੇ ਸੀ ਸਰ ਯੁੱਧ ਨਸ਼ਾ ਵਿਰੁੱਧ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਮੀਡੀਆ ਭਰਾਵਾਂ ਨੂੰ ਜੋਸ਼ ਅਸੀਂ ਕਾਰਗੁਜ਼ਾਰੀ ਕਰ ਰਹੇ ਹਾਂ ਕੋਈ ਇਹਦੇ ਚ ਲਕੋ ਨਹੀਂ ਹੈ ਓਪਨਲੀ ਅਸੀਂ ਬਹੁਤ ਮਿਹਨਤ ਕਰ ਰਹੇ ਹਾਂ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਦਿਨ ਰਾਤ ਕੋਈ ਵੀ ਸਾਨੂੰ ਇਨਫੋਰਮੇਸ਼ਨ ਆਂਦੀ ਹੈ ਅਸੀਂ ਤੁਰੰਤ ਉਹਦੇ ਤੇ ਬੰਦਾ ਐਕਸ਼ਨ ਕਰਦੇ ਆ ਤੇ ਮੈਂ ਲੋਕਾਂ ਦਾ ਵੀ ਧੰਨਵਾਦ ਕਰਦਾ ਹਾਂ ਲੋਕੀ ਵੀ ਵੱਧ ਚੜਾ ਕੇ ਹਿੱਸਾ ਲੈ ਰਿਆ ਤੇ ਅੱਗੇ ਤੋਂ ਕੁਝ ਅਸੀਂ ਵੀ ਪ੍ਰਾਪਰਟੀਆਂ ਆਇਡੈਂਟੀਫਾਈ ਕੀਤੀਆਂ ਵੀ ਆ ਜਿਹੜਾ ਕਿ ਡਿਮੋਲੇਸ਼ਨ ਦੇ ਥਰੂ ਹੈ ਉਹ ਪ੍ਰੋਪਰ ਪ੍ਰੋਸੈਸ ਨਾਲ ਆਨਰੇ ਟਾਈਮ ਦੇ ਤੁਹਾਨੂੰ ਦੱਸਿਆ ਜਾਊਗਾ ਤੇ ਉਹ ਵੀ ਨਾਲ-ਨਾਲ ਕੀਤਾ ਜਾਊਗਾ ਤੇ ਨਸ਼ੇ ਤੇ ਮਾੜੇ ਅੰਸਰਾਂ ਦੇ ਅਗੇਂਸਟ ਇਹੀ ਹੈ ਵੀ ਉਹ ਜ਼ਿਆਦਾ ਬੰਦੇ ਬਣ ਜਾਣ ਤੇ ਜਾਂ ਆਪਣਾ ਸ਼ਹਿਰ ਛੱਡ ਜਾਣ